ਰਾਤਾਂ ਨੂੰ ਵੀ ਕਈ ਵਾਰ ਜਿਹੜੇ 10ਵੀਂ ਦੇ ਮਤਲਬ ਹੈਗੇ ਨੇ ਨਾ, ਬੱਚਿਆਂ ਦਾ ਐਗਜ਼ਾਮ ਹੁੰਦਾ ਸੀਗਾ, ਤਾਂ ਉਹਨਾਂ ਦਾ ਮੰਜਾ ਬਿਸਤਰਾ ਸਕੂਲ 'ਚ ਲਵਾ ਲੈਂਦੇ ਸੀ, ਉਹਨੂੰ ਰਾਤ ਨੂੰ ਵੀ ਇੱਥੇ ਪੜ੍ਹਾਉਣਾ ਤੁਹਾਨੂੰ।
ਹਾਂਜੀ। ਅੱਛਾ, ਫੱਟੀਆਂ ਫਿਰ ਉਹ ਸਾਫ਼ ਕਰਨੀਆਂ।
ਹਾਂ, ਸਾਫ਼ ਹੀ ਕਰਨੀ ਆ, ਫਿਰ ਉਹਦਾ ਹੈਂਡਲ ਜਿਹਾ ਫੜ ਕੇ ਇੱਕ ਦੂਜੇ 'ਤੇ ਮਾਰਨਾ ਵੀ ਹੈ।
ਲੜਾਈ 'ਚ ਵੀ ਕੰਮ ਆਉਂਦੀਆਂ ਸੀ, ਹੈਂ?
ਲੜਾਈ ਵੀ ਕੰਮ ਹੁੰਦਾ ਸੀ, ਪੂਰਾ ਹਥਿਆਰ ਚੱਲਦਾ ਹੁੰਦਾ ਸੀਗਾ। ਛੱਡਤਾ ਸੀਗਾ ਵਿੱਚੋਂ ਪੜ੍ਹਨਾ ਬਈ ਕਿਸੇ ਕਲਰਕ ਕਲੂਰਕ ਲੱਗ ਜਾਣਾ ਮਾੜਾ ਮੋਟਾ।
ਅੱਛਾ,
ਅਗਲੇ ਨੂੰ ਹਰ ਇੱਕ ਨੂੰ ਬੰਦੇ ਨੂੰ ਹੁੰਦਾ ਵੀ ਮੈਂ ਆਪਣੇ ਪੈਰਾਂ 'ਤੇ ਖੜਾ ਹੋਣ ਜੋਗਾ ਹੋ ਜਾਵਾਂ। ਉਸ ਟਾਈਮ ਆਪਾਂ ਪਹਿਲੇ ਨੰਬਰ 'ਤੇ ਆਏ ਸੀਗੇ।
ਵੈਰੀ ਗੁੱਡ, ਕੀ ਬਾਤ ਆ। ਇਹ ਇੱਕ ਬੜੀ ਵਧੀਆ ਚੀਜ਼ ਆ ਵੀ ਜਿਹੜੇ ਆਪਣੇ ਸਕੂਲ ਕਾਲਜ ਦੇ ਦੋਸਤ ਮਿੱਤਰ ਜਿਹੜੇ ਉਦੋਂ ਬਣਦੇ ਆ ਨਾ, ਉਹ ਸਾਰੀ ਉਮਰ ਰਹਿੰਦੇ ਆ, ਹਨਾ?
ਹਾਂ, ਉਹ ਸਾਰੀ ਉਮਰ ਰਹਿੰਦੇ ਨੇ, ਦੇਖ ਲਓ। 20-25 ਦਿਨਾਂ ਬਾਅਦ ਮੈਨੂੰ ਅਪਾਇੰਟਮੈਂਟ ਲੈਟਰ ਆ ਗਈ ਸੀਗੀ ਘਰੇ।
ਅੱਛਾ,
ਮੇਰਾ ਖਿਆਲ ਹੈ 5-6 ਜਾਣੇ ਤਾਂ ਅਸੀਂ ਕਲਾਸ ਫੈਲੋ ਸੀਗੇ, ਇੱਕੋ ਟਾਈਮ ਕਾਲਜ 'ਚ ਪੜ੍ਹਦੇ ਰਹੇ ਹਾਂ।
ਪੜ੍ਹਾਈ ਨੂੰ ਸਾਈ ਤੁਸੀਂ ਕਿਵੇਂ ਸੀਗੇ ਉਦਾਂ?
ਪੜ੍ਹਾਈ ਨੂੰ ਠੀਕ ਠੀਕ ਹੀ ਸੀਗੇ, ਇੰਨੇ ਜ਼ਿਆਦਾ ਤਾਂ ਨਹੀਂ ਸੀਗੇ ਜੇ ਆਪਾਂ ਕਹੀਏ ਵੀ ਬਹੁਤ ਇੰਟੈਲੀਜੈਂਟ ਸੀਗੇ।
ਅੱਛਾ,
ਜਿਵੇਂ ਮੈਂ ਕਹਿ ਦਈਏ ਵੀ ਕੰਮ ਚਲਾਊ।
ਕੰਮ ਚਲਾਓ। ਪੁਰਾਣੀਆਂ ਖੁਰਾਕਾਂ ਦੀ ਗੱਲ ਕਰਨੀ ਚਾਹੁੰਦਾ ਵੀ ਪੁਰਾਣੀਆਂ ਖੁਰਾਕਾਂ ਆਪਾਂ ਹਮੇਸ਼ਾ ਕਹਿੰਦੇ ਆ ਨਾ, ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ। ਤੁਹਾਨੂੰ ਲੱਗਦਾ ਵੀ ਕੋਈ ਸਪੈਸ਼ਲ ਖੁਰਾਕਾਂ ਸੀਗੀਆਂ ਜਾਂ ਕੀ ਹਿਸਾਬ ਕਿਤਾਬ ਸੀ ਜਿਹਦੇ ਕਰਕੇ ਤੁਹਾਡੀ ਏਜ ਤੇ ਜਾਂ ਤੁਹਾਡੇ ਤੋਂ ਥੋੜੇ ਬੜੇ ਵੀ ਵਧੀਆ ਤੰਦਰੁਸਤੀ ਵਾਲਾ ਜੀਵਨ ਭੋਗ ਰਹੇ ਅੱਜ ਕੱਲ੍ਹ ਵੀ? ਤੁਸੀਂ ਖਾਧਾ ਪੂਰਾ ਦੁੱਧ ਘਿਓ ਪੀਤਾ?
ਨਹੀਂ ਬਚਦੇ ਹੈਗੇ। ਖਾਧਾ ਵੀ ਨਹੀਂ ਗਾ, ਪੀਤਾ ਹੈ।
ਤੇ ਜਿਹੜੀ ਖੇਤੀਬਾੜੀ ਤੁਸੀਂ ਵੀ ਕੀਤੀ ਆ ਉਹਦਾ, ਹਨਾ?
ਖੇਤੀ ਬਹੁਤ ਕੀਤੀ ਹੈ, ਖੇਤੀ ਆਪਾਂ ਬਹੁਤ ਕੀਤੀ ਹੈ ਜਿੰਨਾ ਚਿਰ ਕਰਦੇ ਰਹੇ ਹਾਂ। ਬਾਅਦ 'ਚ ਫਿਰ ਜੋਬ 'ਚ ਆ ਗਏ, ਥੋੜ੍ਹੀ ਘੱਟ ਗਈ।
ਹਾਂਜੀ।
ਫਿਰ ਮੇਰਾ ਸ਼ੌਕ ਸੀਗਾ ਮੈਂ ਮੱਝਾਂ ਦੀ ਸੇਵਾ ਕਰਨ ਦਾ, ਕਿਉਂਕਿ ਮੈਂ ਉਹਨਾਂ ਨੂੰ ਬਹੁਤ ਨਲਾ ਧੋ ਕੇ ਚਮਕਾ ਕੇ ਰੱਖਦਾ ਹੁੰਦਾ ਸੀਗਾ।
ਅੱਛਾ, ਜਿਹੜੀਆਂ ਘਰੇ ਰੱਖੀਆਂ ਹੁੰਦੀਆਂ ਸੀ।
ਘਰੇ ਰੱਖੇ ਹੁੰਦੇ ਨੇ, 5-6 ਮੱਝਾਂ ਹੁੰਦੀਆਂ ਸੀ ਉਸ ਟਾਈਮ।
ਅੱਛਾ, ਹਾਂਜੀ
ਤੇਰੀ ਮੰਮੀ ਨੇ ਫਿਰ ਬਾਅਦ 'ਚ ਦੇਖ ਲੈ ਨਲਕਾ ਗੇੜੀ ਜਾਣਾ, ਕਿ ਨਲਕੇ 'ਤੇ ਮੋਟਰ ਨਹੀਂ ਸੀ ਹੁੰਦੀਆਂ, ਮੈਂ ਨਲਾਈ ਜਾਣਾ ਬਾਹਰ ਖੜ੍ਹੇ ਰਸਤੇ ਦੇ ਵਿੱਚ।
ਹਾਂਜੀ। ਅੱਛਾ,
ਸਾਰਿਆਂ ਬੱਚਿਆਂ ਬਜ਼ੁਰਗਾਂ ਨੂੰ, ਭੈਣਾਂ ਭਰਾਵਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਪਿਆਰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਫਾਦਰ ਸਾਹਿਬ ਨੇ ਨਾਲ ਡੈਡੀ ਦੇ ਜ਼ਿੰਦਗੀ ਦੇ ਸਫ਼ਰ ਦੀ ਕਹਿ ਲਓ ਹੁਣ ਤੱਕ ਦੀ, ਬਸ ਏਦਾਂ ਮੈਂ ਕੁਝ ਪਲਾਨ ਨਹੀਂ ਕੀਤਾ। ਮੈਂ ਡੈਡੀ ਨਾਲ ਗੱਲ ਕਰ ਰਿਹਾ ਸੀ ਪਹਿਲਾਂ ਵੀਡੀਓ ਸਟਾਰਟ ਕਰਨ ਤੋਂ ਵੀ ਕੀ ਗੱਲਬਾਤ ਕਰੀਏ, ਫਿਰ ਇਹ ਸੋਚਿਆ ਵੀ ਕੋਈ ਪਲਾਨ ਨਹੀਂ, ਕੋਈ ਕੁਛ ਨਹੀਂ, ਬਸ ਆਪਾਂ ਜ਼ਿੰਦਗੀ ਦਾ ਸਫ਼ਰ ਇਦਾਂ ਦੀਆਂ ਸਾਰੀਆਂ ਗੱਲਾਂ ਬਾਤਾਂ ਕਰਨੀਆਂ। ਤੇ ਹੋਰ ਡੈਡੀ ਕਿਵੇਂ ਹੋ ਤੁਸੀਂ?
ਬਸ ਠੀਕ, ਵਧੀਆ Manpreet, ਐਨ ਫਸਟ ਕਲਾਸ।
ਹੈਂ, ਸਿਹਤਾਂ ਕਿਵੇਂ ਨੇ?
ਸਿਹਤ ਵਧੀਆ ਆਪਣੀ ਵਧੀਆ, ਪਰਮਾਤਮਾ ਦੀ ਕਿਰਪਾ ਹਾਲ ਤੱਕ।
ਸ਼ੁਕਰ ਆ, ਚਲੋ ਬਹੁਤ ਵਧੀਆ।
ਕੱਲ੍ਹ ਦਾ ਕੁਛ ਕਹਿ ਨਹੀਂ ਸਕਦੇ।
ਹਾਂ, ਇਹ ਆ ਇਹ ਡੈਡੀ ਵੈਸੇ ਆਪਣੀ ਇੱਕ ਬੜੀ ਵਧੀਆ ਸੋਚ ਹੁੰਦੀ ਹੈ ਵੀ ਹੈ ਨਾ, ਵੀ ਜੋ ਰਾਈਟ ਨਾਓ ਜਿਵੇਂ ਹੁਣ ਟਾਈਮ ਚੱਲ ਰਿਹਾ ਆਪਣਾ ਵਧੀਆ ਲੰਘੇ।
ਹਾਂ ਹਾਂ, ਨਹੀਂ ਚਲੋ ਠੀਕ ਆ, ਪਰਮਾਤਮਾ ਨੇ ਪਿੱਛੇ ਵੀ ਵਧੀਆ ਲੰਘਾਇਆ, ਗਾਹਾਂ ਨੂੰ ਵੀ ਵਧੀਆ ਲੰਘਾਊਗਾ।
ਹਾਂਜੀ, ਠੀਕ ਆ।
ਹਾਂ, ਐਂ ਵਧੀਆ ਰਹੇ ਆਪਾਂ।
ਹਾਂ ਡੈਡੀ, ਥੋੜਾ ਬਹੁਤ ਦੱਸੋ ਆਪਣੇ ਬਾਰੇ ਪਹਿਲਾਂ, ਜਿਵੇਂ ਪਿਛੋਕੜ ਤੋਂ ਵੀ ਬਚਪਨ, ਮਤਲਬ ਥੋੜਾ ਬਹੁਤ ਜਿਵੇਂ ਜੌਬ ਕਿੱਦਾਂ ਰਹੀ india ਦੇ ਵਿੱਚ, ਫਿਰ ਇੱਥੇ ਕਿੱਦਾਂ ਦਾ ਸਫ਼ਰ ਰਿਹਾ ਤੁਹਾਡਾ?
ਬਚਪਨ ਆਪਣਾ ਬਸ ਵਧੀਆ ਰਿਹਾ। ਦੇਖ ਲੈ ਆਪਾਂ ਪੰਜ ਭੈਣ ਭਰਾ ਹੈਗੇ, ਆਪਾਂ ਦੂਜੇ ਨੰਬਰ 'ਤੇ ਹੈਗੇ ਹਾਂ।
ਠੀਕ ਆ।
ਦੂਜੇ ਨੰਬਰ ਤੇ।
ਹਾਂ, ਬਾਕੀ ਟਾਈਮ ਆਪਣਾ ਵਧੀਆ ਲੰਘਿਆ, ਰਲ ਮਿਲ ਕੇ ਰਹੇ ਆਪਾਂ ਸਾਰੇ।
ਠੀਕ ਆ।
ਪਤਾ ਵੀ ਤਾਂ ਪ੍ਰਾਇਮਰੀ ਸਕੂਲ 'ਚ ਪੜ੍ਹਿਆ ਪਹਿਲਾਂ, ਦੇਖ ਲਓ।
ਹਾਂਜੀ।
ਫਿਰ ਆਪਣੇ ਪਿੰਡ ਦੇ ਵਿੱਚ ਹਾਈ ਸਕੂਲ ਸੀਗਾ, ਨਾਂ ਉਹਦਾ ਕਲਗੀਧਰ ਖਾਲਸਾ ਹਾਈ ਸਕੂਲ ਘੁਲਾਲ ਸੀਗਾ।
ਠੀਕ ਹੈ ਜੀ।
ਹੁਣ ਤਾਂ ਗੌਰਮੈਂਟ ਦਾ ਬਣ ਗਿਆ ਨਾ।
ਹਾਂਜੀ।
ਜਾਣੀ ਉਸ ਟਾਈਮ ਇਸ ਸਕੂਲ ਨੂੰ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾਉਂਦੀ ਸੀਗੀ।
ਅੱਛਾ, ਮਤਲਬ ਪੰਜਾਬ ਜਿਹੜੇ PSEB ਹੁੰਦਾ ਨਾ, ਉਹਦੇ ਅੰਡਰ ਨਹੀਂ ਆਉਂਦਾ ਉਹ ਹੈ?
ਹਾਂ, ਨਹੀਂ, ਜਦ PSC ਜਦ ਤਾਂ ਸੀਗੀ ਉਹ ਨਹੀਂ ਜਦ ਤਾਂ, ਕਿਉਂਕਿ ਮੇਰਾ ਖਿਆਲ ਹੈ ਜਿਹੜਾ ਬੋਰਡ ਬਣਿਆ ਇਹ ਸ਼ਾਇਦ 70 ਦੇ ਵਿੱਚ ਬਣਿਆ ਸੀਗਾ ਜਦ, ਅਤੇ ਮੈਂ 69 'ਚ ਮੈਟ੍ਰਿਕ ਕਰ ਲਈ ਸੀਗੀ, 69 'ਚ।
Education board. ਓਕੇ। ਹਾਂਜੀ। ਠੀਕ ਆ। ਸਕੂਲਿੰਗ। ਠੀਕ ਹੈ, 69 ਦੇ ਵਿੱਚ। ਠੀਕ ਹੈ ਡੈਡੀ।
ਅਤੇ ਉਹ ਯੂਨੀਵਰਸਿਟੀ ਦੀ ਆ, ਪੰਜਾਬ ਯੂਨੀਵਰਸਿਟੀ ਦੀ।
ਫਿਰ ਤਾਂ ਡੈਡੀ ਉਸ ਟਾਈਮ ਫੋਕਸ ਜ਼ਿਆਦਾ ਜਿਵੇਂ ਇਹ ਸਿੱਖੀ ਵੱਲ, ਗੁਰਬਾਣੀ ਵੱਲ, ਇਹ ਚੀਜ਼ਾਂ ਵੱਲ ਸੀਗਾ ਤੇ ਉਸ ਟਾਈਮ ਸੀਗਾ।
ਇਹ ਬਹੁਤ ਬਹੁਤ ਸੀਗਾ ਉੱਥੇ ਉਸ ਟਾਈਮ।
ਫਿਰ ਜਦੋਂ ਬੋਰਡ ਆਇਆ ਫਿਰ ਮੈਨੂੰ ਲੱਗਦਾ ਥੋੜਾ ਬਹੁਤ ਫਰਕ ਪਿਆ ਹੋਣਾ ਨਾ।
ਹਾਂ, ਉਸ ਟਾਈਮ ਬਹੁਤ। ਫਿਰ ਬੋਰਡ ਦਾ ਐਗਜ਼ਾਮ ਲੈਣ ਲੱਗੇ ਨਾ, ਬੋਰਡ ਆਪ ਨਹੀਂ ਚਲੋ ਚਲਾਉਂਦੇ ਤਾਂ ਮਤਲਬ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾਉਂਦੀ ਸੀ ਇਹਨੂੰ ਬਾਅਦ 'ਚ ਵੀ।
ਠੀਕ ਹੈ ਜੀ।
ਉਹ ਤਾਂ ਜਦੋਂ ਗੌਰਮੈਂਟ ਨੇ ਲੈ ਲਿਆ ਫਿਰ ਇਹ ਉਹਨਾਂ ਕੋਲੋਂ ਗਿਆ ਇਹ।
ਠੀਕ ਆ।
ਪਹਿਲਾਂ ਵਧੀਆ ਚੱਲਦਾ ਰਿਹਾ, ਪੜ੍ਹਾਈ ਬਹੁਤ ਵਧੀਆ ਚੱਲਦੀ ਹੁੰਦੀ ਸੀ। ਰਾਤਾਂ ਨੂੰ ਵੀ ਕਈ ਵਾਰ ਜਿਹੜੇ 10ਵੀਂ ਦੇ ਮਤਲਬ ਹੈਗੇ ਨੇ ਨਾ ਬੱਚਿਆਂ ਦਾ ਐਗਜ਼ਾਮ ਹੁੰਦਾ ਸੀਗਾ, ਤਾਂ ਉਹਨਾਂ ਦਾ ਮੰਜਾ ਬਿਸਤਰਾ ਸਕੂਲ 'ਚ ਲਵਾ ਲੈਂਦੇ ਸੀ, ਉਹਨੂੰ ਰਾਤ ਨੂੰ ਵੀ ਇੱਥੇ ਪੜ੍ਹਾਉਣਾ ਤੁਹਾਨੂੰ।
ਹਾਂਜੀ। ਅੱਛਾ, ਇਹ ਚੀਜ਼ ਵੀ ਹੁੰਦੀ ਰਹੀ ਆ।
ਹਾਂ, ਹੋਰ ਕੀ,
ਨਹੀਂ ਮਤਲਬ ਟੀਚਰ ਵੀ ਰਹਿੰਦੇ ਸੀ ਰਾਤ ਨੂੰ, ਕੈਂਪਿੰਗ ਵਾਲਾ ਹੀ ਕੰਮ ਹੋ ਗਿਆ ਕਿ ਜਿਵੇਂ ਅੱਜ ਕੱਲ੍ਹ ਹੁੰਦਾ।
ਟੀਚਰ ਵੀ ਰਹਿੰਦੇ ਸੀਗੇ ਰਾਤ ਨੂੰ, ਉਹ ਓਕਣੇ ਓਕਣੇ। ਹਾਂ, ਅਤੇ ਬਾਕੀ ਐਗਜ਼ਾਮ ਸ਼ੁਰੂ ਹੋਣ ਤੋਂ ਪਹਿਲਾਂ ਫਾਈਨਲ ਐਗਜ਼ਾਮ ਅਤੇ ਗੁਰਦੁਆਰੇ ਅਖੰਡ ਪਾਠ ਸਾਹਿਬ ਕਰਾਉਣਾ, ਐਂ ਬਕਾਇਦਾ ਅਰਦਾਸ ਕਰਨੀ ਵੀ ਪੇਪਰ ਵਧੀਆ ਹੋਣ ਸਾਰੇ ਬੱਚਿਆਂ ਦੇ।
ਹਾਂਜੀ।
ਬਲ ਬਲ ਜਾਉ ਸ਼ਾਮ ਸੁੰਦਰ ਕੋ।
ਕਿ ਗੁਰਦੁਆਰਾ ਵੀ ਨਾਲੇ ਸੀਗਾ ਨਾ, ਕੰਧ ਦੇ ਨਾਲ ਕੰਧ ਲੱਗਦੀ ਹੁੰਦੀ ਸੀ
ਕਿਆ ਬਾਤ ਆ। ਆਪਣਾ ਜਿਹੜਾ ਬਾਹਰਲਾ ਗੁਰਦੁਆਰਾ ਸੀਗਾ ਨਾ, ਅੰਦਰਲਾ।
ਨਾ ਅੰਦਰਲਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਉਹੀ ਹੁੰਦਾ ਸੀ ਪਹਿਲਾਂ।
ਓਕੇ, ਠੀਕ ਆ। ਡੈਡੀ ਫੱਟੀਆਂ ਵਾਲੇ ਸਕੂਲ ਹੁੰਦੇ ਸੀ?
ਫੱਟੀਆਂ ਫੱਟੀਆਂ ਵੀ ਆਪਾਂ ਲਿਖੀਆਂ ਨੇ।
ਫੱਟੀਆਂ ਫਿਰ ਉਹ ਸਾਫ਼ ਕਰਨੀਆਂ,
ਸਾਫ਼ ਹੀ ਕਰਨੀ ਆ, ਫਿਰ ਉਹਦਾ ਹੈਂਡਲ ਜਿਹਾ ਫੜ ਕੇ ਇੱਕ ਦੂਜੇ 'ਤੇ ਮਾਰਨਾ ਵੀ ਹੈ।
ਲੜਾਈ 'ਚ ਵੀ ਕੰਮ ਆਉਂਦੀਆਂ ਸੀ। ਹੈਂ।
ਲੜਾਈ ਵੀ ਕੰਮ ਹੁੰਦਾ ਸੀ, ਪੂਰਾ ਹਥਿਆਰ ਚੱਲਦਾ ਹੁੰਦਾ ਸੀਗਾ।
ਠੀਕ ਆ।
ਹਾਂ,
ਤੇ ਡੈਡੀ ਫਿਰ ਉਸ ਤੋਂ ਬਾਅਦ ਜਿਵੇਂ ਕਹਿ ਲਓ ਵੀ ਤੁਸੀਂ ਅੱਗੇ ਫਿਰ ਗ੍ਰੈਜੂਏਸ਼ਨ?
ਉਹ ਫਿਰ ਸਮਰਾਲੇ ਕਾਲਜ, ਮਾਲਵਾ ਕਾਲਜ ਬੌਂਦਲੀ ਸਮਰਾਲਾ,
ਅੱਛਾ, ਮਾਲਵਾ ਕਾਲਜ ਬੌਂਦਲੀ। ਠੀਕ ਆ।
ਉਹ ਆਪਾਂ ਫਿਰ ਉੱਥੇ ਮੇਰਾ ਖਿਆਲ ਹੈ 75 'ਚ ਮੈਂ BA ਕਰ ਲਈ ਸੀਗੀ।
ਠੀਕ।
ਅਤੇ ਉਹਦੇ ਵਿੱਚ ਇੱਕ ਸਾਲ ਫਿਰ ਮੈਂ ITI 'ਚ ਵੀ ਲਾਇਆ, ਛੱਡਤਾ ਸੀਗਾ ਵਿੱਚੋਂ ਪੜ੍ਹਨਾ।
ਅੱਛਾ। ਠੀਕ ਆ।
ITI ਵਿੱਚ ਸਟੈਨੋਗ੍ਰਾਫੀ ਕੀਤੀ punjabi ਦੀ।
ਉਹ ਕਿੱਦਾਂ, ਮਤਲਬ ਕੀ ਮਨ ਚ ਆਇਆ ਵੀ?
ਬਸ ਬਈ ਕਿਸੇ ਕਲਰਕ ਕਲੂਰਕ ਲੱਗ ਜਾਣਾ ਮਾੜਾ ਮੋਟਾ, ਅਗਲੇ ਨੂੰ ਹਰ ਇੱਕ ਨੂੰ ਬੰਦੇ ਨੂੰ ਹੁੰਦਾ ਵੀ ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹੋਣ ਜੋਗਾ ਹੋ ਜਾਵਾਂ।
ਅੱਛਾ। ਹਾਂ, ਉਸ ਉਮਰ ਚ ਥੋੜਾ ਜਿਹਾ ਹੋਣ ਲੱਗ ਜਾਂਦਾ।
ਅਤੇ ਆਪਾਂ ਵੀ ਥੋੜ੍ਹਾ ਜਿਹਾ ਕੁਛ ਸੋਚਦੇ ਸੀਗੇ ਇੱਦਾਂ ਦੇ ਹੀ। ਫਿਰ ਮੈਂ ਇੱਕ ਸਾਲ ਕਾਲਜ ਛੱਡ ਕੇ ਇਹ ਲੈ ਲਿਆ ਸੀਗਾ ITI।
ਹੂੰ। ਅੱਛਾ।
ਫਿਰ ਮੈਂ ਸਟੈਨੋਗ੍ਰਾਫੀ ਕੀਤੀ ਹੈ।
ਠੀਕ ਆ।
ਉਸ ਟਾਈਮ ਆਪਾਂ ਪਹਿਲੇ ਨੰਬਰ 'ਤੇ ਆਏ ਸੀਗੇ।
ਵੈਰੀ ਗੁੱਡ, ਕਿਆ ਬਾਤ ਆ। ਠੀਕ ਆ।
ਹਾਂ, ਐਨ ਵਧੀਆ।
ਤੇ ਡੈਡੀ ਫਿਰ ਦੁਬਾਰਾ ਫਿਰ ਗ੍ਰੈਜੂਏਸ਼ਨ ਪੂਰੀ ਕੀਤੀ ਪੀਏ?
ਹਾਂ, ਫਿਰ ਕੀਤੀ ਹੈ, ਮੁੜ ਕੇ ਫਿਰ ਕਾਲਜ ਲੱਗ ਗਏ ਸੀਗੇ ਇੱਕ ਸਾਲ ਬਾਅਦ।
ਅੱਛਾ। ਉਦੋਂ ਕੋਈ ਇਹ ਨਹੀਂ ਸੀ ਰੌਲਾ ਹੁੰਦਾ ਵੀ ਯਾਰ ਤੂੰ ਛੱਡ ਕੇ ਚਲਾ ਗਿਆ, ਹੁਣ ਫਿਰ ਦੁਬਾਰਾ ਆ ਗਿਆ?
ਨਹੀਂ ਨਹੀਂ, ਜਦ ਨਹੀਂ ਸੀ ਕੋਈ ਇੰਨਾ ਕਹਿੰਦਾ। ਵਧੀਆ ਟਾਈਮ ਸੀਗੇ Manpreet.
ਸਕੂਲ ਦਾ ਟਾਈਮ ਵੀ ਵਧੀਆ ਨਿਕਲਿਆ, ਕਾਲਜ ਦੇ ਵਿੱਚ ਵੀ ਆਪਣੇ ਦੋਸਤ ਮਿੱਤਰ ਵਧੀਆ ਮਿਲਦੇ ਰਹੇ ਨੇ।
ਹਾਂਜੀ, ਠੀਕ ਠੀਕ ਆ।
ਅਤੇ ਉਹ ਤੋਂ ਬਾਅਦ ਫਿਰ ਮੈਂ BA ਕਰਨ ਤੋਂ ਬਾਅਦ ਫਿਰ ਆਰੀਆ ਕਾਲਜ ਚਲੇ ਗਏ ਸੀ, ਐਮ ਏ ਕਰਨ ਆਰੀਆ ਕਾਲਜ ਲੁਧਿਆਣਾ।
ਆਪਣੇ ਲੁਧਿਆਣੇ, ਠੀਕ ਆ।
ਉੱਥੇ ਫਿਰ MA history ਦੀ,
ਅੱਛਾ,
ਅਤੇ ਉੱਥੇ ਵੀ ਆਪਾਂ ਨੂੰ ਬਸ ਠੀਕ ਰਹੇ ਹਾਂ ਆਪਾਂ।
ਓਕੇ,
ਦੋਸਤ ਮਿੱਤਰ ਇੱਕ ਤਾਂ ਪਾਲ ਸਿੰਘ ਖਮਾਣੋ ਦਾ ਹੁੰਦਾ ਜਿਹੜਾ ਸਾਬਕਾ ਸਰਪੰਚ, ਅੱਜ ਕੱਲ੍ਹ ਮੇਰਾ ਖਿਆਲ ਉਹ ਰਹਿੰਦੇ ਨੇ ਬਰੈਂਪਟਨ ਦੇ ਵਿੱਚ, canada 'ਚ।
canada ਦੇ ਵਿੱਚ, ਠੀਕ ਆ।
ਹਾਂ, ਉਹ ਦੋਸਤ ਸੀਗੇ। ਇੱਕ ਰਣਧੀਰ ਹੁੰਦਾ ਸੀ ਮੁੰਡਾ ਖੰਟ ਦਾ।
ਹਾਂਜੀ, ਮੈਂ ਐਕਚੁਅਲੀ ਇਹੀ ਗੱਲ ਪੁੱਛਣੀ ਸੀ ਵੀ ਜਿਹੜੇ ਉਸ ਟਾਈਮ ਦੇ ਤੁਹਾਡੇ ਦੋਸਤ ਮਿੱਤਰ ਸੀਗੇ ਹਨਾ, ਉਹ ਹਾਲੇ ਵੀ ਮਤਲਬ?
ਹਾਂ, ਉਹ ਹਾਂ ਮਤਲਬ ਰਣਧੀਰ ਘੱਟ ਮਿਲਿਆ ਥੋੜ੍ਹਾ ਜਿਹਾ ਬਾਅਦ 'ਚ। ਫਿਰ ਉਹ ਮੇਰਾ ਖਿਆਲ ਹੈ ਕੋਆਪਰੇਟਿਵ ਬੈਂਕ 'ਚ ਲੱਗ ਗਿਆ ਸੀ ਚੰਡੀਗੜ੍ਹ।
ਹਾਂਜੀ, ਠੀਕ ਆ,
ਮੁੜ ਕੇ ਬਸ ਫਿਰ ਮੁਲਾਕਾਤ ਨਹੀਂ ਹੋਈ ਉਹਦੇ ਨਾਲ।
ਓਕੇ। ਪਰ ਹੋਪਫੁਲੀ ਜੇ ਕਿਤੇ ਉਹ ਦੇਖਦੇ ਹੋਣ ਨਾ, ਤਾਂ ਇੱਕ ਕੰਟੈਕਟ ਬਣ ਜਾਂਦਾ ਬੰਦੇ ਦਾ ਦੁਬਾਰਾ।
ਹਾਂ ਹਾਂ ਹਾਂ, ਨਹੀਂ ਪਾਲ ਸਿੰਘ ਜ਼ਰੂਰ ਦੇਖਦੇ ਹੋਣਗੇ।
ਹਾਂਜੀ, ਉਹ ਦੇਖਦੇ ਹੋਣਗੇ। ਤੇ ਚਲੋ ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ ਜੀ ਜੇ ਤੁਸੀਂ ਦੇਖ ਰਹੇ ਹੋ।
ਹਾਂ ਹਾਂ
ਤੇ ਪਰ ਡੈਡੀ ਇਹ ਇੱਕ ਬੜੀ ਵਧੀਆ ਚੀਜ਼ ਆ ਵੀ ਜਿਹੜੇ ਆਪਣੇ ਸਕੂਲ ਕਾਲਜ ਦੇ ਦੋਸਤ ਮਿੱਤਰ ਜਿਹੜੇ ਉਦੋਂ ਬਣਦੇ ਆ ਨਾ, ਉਹ ਸਾਰੀ ਉਮਰ ਰਹਿੰਦੇ ਆ ਹਨਾ।
ਹਾਂ, ਉਹ ਸਾਰੀ ਉਮਰ ਰਹਿੰਦੇ ਨੇ, ਦੇਖ ਲਓ।
ਹਾਂ,
ਕੋਈ ਉਹ ਮਤਲਬ ਭੁੱਲ ਭੱਲ ਜਾਂਦਾ, ਕਈ ਚਲੋ ਹੁਣ ਹਾਂ ਬਿਜੀ ਵੀ ਹੋ ਜਾਂਦੇ ਨੇ ਆਪਣੇ ਆਪਣੇ ਕੰਮਾਂ 'ਤੇ, ਦੂਰ ਨੇੜੇ ਚਲੇ ਜਾਂਦੇ ਨੇ।
ਬਿਜ਼ੀ ਹੋ ਜਾਂਦੇ ਆ। ਹਾਂਜੀ,
ਆਪਾਂ ਤਾਂ ਖੈਰ ਇੱਥੇ ਹੀ ਰਹੇ ਹਾਂ ਨੇੜੇ, ਬਹੁਤੇ ਦੂਰ ਨਹੀਂ ਗਏ ਹੈਗੇ।
ਠੀਕ ਆ।
ਹਾਂ, ਉਹ ਤੋਂ ਬਾਅਦ ਫਿਰ ਦੇਖ ਲਾ ਆਪਾਂ, ਮੇਰਾ ਖਿਆਲ ਆ ਮੈਂ ਅਗਸਤ 76 ਦੇ ਵਿੱਚ ਬਿਜਲੀ ਬੋਰਡ 'ਚ ਆ ਗਿਆ ਸੀ।
ਹਾਂਜੀ, ਤੇ ਡੈਡੀ ਜੌਬ ਲੈਣੀ ਸੌਖੀ ਸੀਗੀ ਉਦੋਂ?
ਜੋਬ ਉਸ ਟਾਈਮ ਕੁਛ ਅੱਜ ਨਾਲੋਂ ਠੀਕ ਹੀ ਸੀਗਾ, ਹੁਣ ਤਾਂ ਬਹੁਤ ਟਫ ਜਿਹਾ ਹੋ ਗਿਆ ਨਾ, ਕੰਪੀਟੀਸ਼ਨ ਬਹੁਤ ਟਫ ਨੇ ਹੁਣ ਤਾਂ।
ਓਕੇ, ਉਦੋਂ ਯਾਨੀ ਕੰਪੀਟੀਸ਼ਨ ਇੰਨਾ ਨਹੀਂ ਸੀਗਾ।
ਹਾਂ, ਬਾਕੀ ਕੁਆਲੀਫਿਕੇਸ਼ਨ ਇੱਥੇ ਹੁਣ ਮਤਲਬ ਮੈਟ੍ਰਿਕ ਵਾਲੇ ਬੰਦੇ ਦੀ ਕੁਆਲੀਫਿਕੇਸ਼ਨ ਮੰਗੀ ਆ ਉਹਨਾਂ ਨੇ, ਉੱਥੇ BA ਵਾਲਾ ਚਲੇ ਜਾਵੇ ਜਾਂ MA ਵਾਲੇ ਚਲਾ ਜਾਵੇ, ਉਹਨੂੰ ਰੱਖੇ ਲੈਂਦੇ ਸੀਗੇ ਫਿਰ ਇਹ।
ਹਾਂਜੀ, ਉਹਨੂੰ ਰੱਖ ਲੈਂਦੇ ਆ, ਠੀਕ ਆ।
ਹਾਂ, ਅਤੇ ਆਪਣੀ ਸਟੈਨੋਗ੍ਰਾਫੀ ਵੀ ਕੀਤੀ ਹੋਈ ਜਿਹੜੀ ਕਿ ਕਲਰਕ ਦੇ ਵਿੱਚ ਜ਼ਰੂਰਤ ਪੈਂਦੀ ਹੈ ਇਹਦੀ, ਫਾਇਦਾ ਹੋ ਗਿਆ ਉਹਦਾ।
ਮਤਲਬ ਤੁਹਾਨੂੰ ਫਾਇਦਾ ਹੋ ਗਿਆ ਇਹ ਚੀਜ਼ ਦਾ, ਬੜੀ ਵਧੀਆ ਗੱਲ।
ਹਾਂ,
ਤੇ ਕਿਵੇਂ ਮਤਲਬ ਵੀ ਗਏ ਜਾਂ ਫਾਰਮ ਫੂਮ ਭਰੇ ਜੌਬ ਦੇ?
ਇੰਪਲਾਈਮੈਂਟ ਐਕਸਚੇਂਜ 'ਚੋਂ ਦਿੱਤਾ ਹੋਇਆ ਸੀਗਾ, ਉੱਥੋਂ ਆ ਗਈ ਸੀਗੀ ਕਾਲ ਇੱਕ।
ਅੱਛਾ ਜੀ,
ਉਹ ਫਿਰ ਲੁਧਿਆਣੇ ਹੋਈ ਸੀ ਇੰਟਰਵਿਊ ਸਾਡੀ ਸਾਰਿਆਂ ਦੀ।
ਠੀਕ ਠੀਕ ਆ।
ਅਤੇ ਬਸ ਉਹ ਫਿਰ ਮੇਰਾ ਖਿਆਲ ਹੈ 20-25 ਦਿਨਾਂ ਬਾਅਦ ਮੈਨੂੰ ਅਪਾਇੰਟਮੈਂਟ ਲੈਟਰ ਆ ਗਈ ਸੀਗੀ ਘਰੇ।
ਅੱਛਾ, ਮਤਲਬ ਪ੍ਰੋਸੀਜਰ ਉਹੀ ਆ ਵੀ ਅਪਲਾਈ ਕੀਤਾ, ਇੰਟਰਵਿਊ ਹੋਈ, ਫਿਰ ਮਾੜਾ ਮੋਟਾ ਚੈੱਕ ਵੀ ਕਰਦੇ ਹੋਣਗੇ ਵੀ ਜੋ ਡਾਕੂਮੈਂਟ ਦਿੱਤੇ ਆ ਸਹੀ ਨੇ।
ਹਾਂ ਹਾਂ, ਇੰਟਰਵਿਊ ਹੋਈ। ਕਰਦੇ ਨੇ, ਇੰਟਰਵਿਊ ਲੈਂਦੇ ਨੇ, ਇੰਟਰਵਿਊ ਸਾਰਾ ਕੁਝ ਪੁੱਛਦੇ ਨੇ ਉਹ।
ਅੱਛਾ, ਤੇ ਤਾਂ ਉਹ ਸਟੈਨੋਗ੍ਰਾਫੀ ਦਾ ਕਰਾ ਕੇ ਵੀ ਦੇਖਿਆ ਇੰਟਰਵਿਊ ਤੇ
ਨਹੀਂ, ਉਹ ਉਸ ਟਾਈਮ ਕਰਾ ਕੇ ਨਹੀਂ ਸੀ ਦੇਖਿਆ ਉਹਨਾਂ ਨੇ, ਜ਼ਿਆਦਾਤਰ ਸਰਟੀਫਿਕੇਟ ਦੇਖ ਲਿਆ ਸੀ ਉਹਨਾਂ ਨੇ, ਸਰਟੀਫਿਕੇਟ ਸਾਰੇ ਦਿਖਾਤੇ ਸੀਗੇ ਉਹਨਾਂ ਨੂੰ।
ਸਰਟੀਫਿਕੇਟ? ਅੱਛਾ ਅੱਛਾ, ਠੀਕ ਹੈ।
ਉਹ ਤੋਂ ਬਾਅਦ ਫਿਰ ਦੇਖ ਆਪਣੀ ਜੋਬ ਮੇਰੀ ਕਟਾਣੀ ਲੱਗ ਗਈ ਸੀ ਪਹਿਲਾਂ।
ਹਾਂਜੀ,
ਉਹ ਤੋਂ ਬਾਅਦ ਫਿਰ ਮੈਂ ਘੁਲਾਲ ਆ ਗਿਆ ਆਪਣੇ ਪਿੰਡ ਹੀ, ਪਿੰਡ ਦੇ ਵਿੱਚ ਐਕਸੀਅਨ ਦਾ ਦਫ਼ਤਰ ਸੀਗਾ।
ਪਿੰਡ ਦੇ ਵਿੱਚ ਹੈ। ਹਾਂਜੀ,
ਅਤੇ ਉੱਥੇ ਮੈਂ ਆ ਗਿਆ ਸੀਗਾ 1984 'ਚ।
ਅੱਛਾ, ਠੀਕ ਆ।
1984 ਤੋਂ ਲੈ ਕੇ 2010 ਤੱਕ ਮੈਂ ਉੱਥੇ ਹੀ ਰਿਹਾ, ਕਿਤੇ ਬਦਲੀ ਨਹੀਂ ਹੋਈ, ਕੁਛ ਨਹੀਂ ਹੋਇਆ ਕਿਤੇ।
ਠੀਕ ਆ ਡੈਡੀ, ਕਿਆ ਬਾਤ ਹੈ। ਫਿਰ 2010 ਚ ਰਿਟਾਇਰ ਹੋਏ ਹੋ ਤੁਸੀਂ, ਹੈ ਨਾ?
10 'ਚ ਰਿਟਾਇਰ ਹੋ ਗਏ ਸੀਗੇ ਫਿਰ।
ਕਿਆ ਬਾਤ ਹੈ। ਮਤਲਬ ਕਿ 84 ਤੋਂ ਲੈ ਕੇ 10 ਤੱਕ 6 26 ਸਾਲ, 26 27 ਸਾਲ ਤੁਸੀਂ ਉੱਥੇ ਹੀ ਕੰਮ ਕੀਤਾ।
26-27 ਸਾਲ ਬਣਦੇ ਨੇ। ਹਾਂ, ਉੱਥੇ ਹੀ ਕੀਤਾ। ਅਤੇ ਬਾਕੀ ਦੋਸਤ ਮਿੱਤਰ ਜਿਹੜੇ ਨਾਲ ਦੇ ਮੁਲਾਜ਼ਮ ਸੀਗੇ, ਮੇਰਾ ਖਿਆਲ ਹੈ 5-6 ਜਾਣੇ ਤਾਂ ਅਸੀਂ ਕਲਾਸ ਫੈਲੋ ਸੀਗੇ, ਇੱਕੋ ਟਾਈਮ ਕਾਲਜ 'ਚ ਪੜ੍ਹਦੇ ਰਹੇ ਹਾਂ।
ਹਾਂਜੀ। <laughs> ਇਹ ਡੈਡੀ ਕਿਆ ਵੈਸੇ ਵਧੀਆ ਚੀਜ਼ ਆ ਇੱਕ।
ਦੇਖ ਲਓ, ਇਕੱਠੇ ਹੋ ਗਏ ਸੀ ਸਾਰੇ। ਅਤੇ ਕਟਾਲੇ ਦਾ ਸੀਗਾ ਗੁਰਸ਼ਰਨ, ਪ੍ਰੇਮ ਸਿਹਾਲੇ ਤੋਂ, ਇੱਕ ਬਹਾਦਰ ਸਿੰਘ ਹੁੰਦਾ ਸੀ ਜਿੱਥੇ ਮੇਰੇ ਖਿਆਲ uk ਵਿਆਹੀ ਹੋਈ ਹੈ ਸ਼ਾਇਦ, ਅਤੇ ਇੱਕ ਰਜਿੰਦਰਪਾਲ ਸਮਰਾਲੇ ਦਾ ਜੀ, ਇੱਕ ਬੌਂਦਲੀ ਦਾ ਉਹ ਗੁਰਬਚਨ ਸਿੰਘ ਸੀ ਉਹਨਾਂ ਦਾ, ਉਹ ਬਹੁਤ ਵਧੀਆ ਬੰਦਾ ਸੀਗਾ।
ਹਾਂਜੀ ਹਾਂਜੀ, ਪ੍ਰੇਮ ਅੰਕਲ ਨੂੰ ਮੈਂ ਜਾਣਦਾ। ਠੀਕ ਹੈ ਜੀ। ਅੱਛਾ, ਠੀਕ, ਓਕੇ।
ਸਾਰੇ ਮਤਲਬ ਵਧੀਆ ਰਹੇ ਨੇ, ਐਨ ਆਪਾਂ ਫਸਟ ਕਲਾਸ ਰਹੇ ਹਾਂ, ਇੰਜੋਏ ਕੀਤਾ ਪੂਰਾ।
ਇੰਜੋਏ ਕੀਤਾ। ਮੈਨੂੰ ਲੱਗਦਾ ਤੁਸੀਂ ਬੈਠੇ ਵੀ ਇੱਕੋ ਕਮਰੇ ਦੇ ਵਿੱਚ ਹੁੰਦੇ ਸੀਗੇ ਸਾਰੇ ਲਗਭਗ।
ਹਾਂ, ਚਲੋ ਕਮਰੇ ਥੋੜ੍ਹੇ ਜਿਹੇ ਚਾਰ ਕੁ ਤਾਂ ਅਸੀਂ ਇੱਕੋ ਕਮਰੇ 'ਚ ਹੁੰਦੇ ਸੀਗੇ ਉਸ ਟਾਈਮ, ਬਾਕੀ ਦੋ ਕੁ ਅਲੱਗ ਬਹਿੰਦੇ ਸੀ, ਅਲੱਗ ਅਲੱਗ ਜਗ੍ਹਾ 'ਤੇ ਕੰਮ ਕਰਨਾ ਪੈਂਦਾ ਨਾ।
ਹਾਂਜੀ, ਬਹੁਤ ਵਧੀਆ ਡੈਡੀ, ਬਹੁਤ ਵਧੀਆ ਗੱਲ ਆ।
ਹਾਂ, ਜਾਣੀ ਬਹੁਤ ਵਧੀਆ ਨਿਕਲਿਆ ਦਫ਼ਤਰ ਦਾ ਟਾਈਮ ਵੀ, ਪੜ੍ਹਨ ਦਾ ਵੀ, ਬਾਕੀ ਬਾਅਦ ਦੀ ਜ਼ਿੰਦਗੀ ਆ ਦੇਖ ਲਓ।
ਹਾਂ, ਅੱਛਾ ਡੈਡੀ, ਇਹ ਤਾਂ ਹੋ ਗਈ ਤੁਹਾਡੀ ਜਿਵੇਂ ਇਹ ਕਹਿ ਲਓ ਵੀ ਪ੍ਰੋਫੈਸ਼ਨਲ ਸਫ਼ਰ, ਵੀ ਜਿਵੇਂ ਕਿੱਥੇ ਤੁਸੀਂ ਪੜ੍ਹੇ ਹੋ ਜਾਂ ਇੱਦਾਂ।
ਹਾਂਜੀ,
ਮੇਰੇ ਵਾਸਤੇ ਵੀ ਵਿੱਚ ਕੁਛ ਕੁਛ ਗੱਲਾਂ ਇੱਦਾਂ ਦੀਆਂ ਨੇ ਵੀ ਜਿਹੜੀਆਂ ਸੁਣ ਕੇ ਮੈਨੂੰ ਸਵਾਦ ਜਿਹਾ ਆ ਰਿਹਾ ਪੂਰਾ।
ਹਾਂ,
ਤੇ ਡੈਡੀ ਐਂ ਦੱਸੋ ਵੀ ਉਦੋਂ ਦਾ ਜਿਹੜਾ ਹੁਣ ਬਚਪਨ ਸੀ, ਹੁਣ ਦੇਖੋ ਤੁਸੀਂ ਆਪਣੇ ਸਾਡਾ ਵੀ ਬਚਪਨ ਦੇਖਿਆ ਤੇ ਹੁਣ ਆਪਣੇ ਮਤਲਬ ਪੋਤਿਆਂ ਦਾ ਵੀ ਅਰਮਾਨ ਲੀਨ ਦਾ, ਹਨਾ?
ਪੋਤਿਆਂ, ਹਾਂ, ਉਹਨਾਂ ਦੇ ਦੇ ਰਹੇ ਹਾਂ।
ਮਤਲਬ ਤੁਹਾਨੂੰ ਕੀ ਲੱਗਦਾ ਵੀ ਚਲੋ ਠੀਕ ਆ, ਟਾਈਮ ਦੇ ਨਾਲ ਕਾਫੀ ਚੇਂਜਸ ਆਈਆਂ ਨੇ, ਪਰ ਉਹ ਬੈਟਰ ਹੁੰਦਾ ਸੀ ਕਿ ਹੁਣ ਬੈਟਰ ਆ, ਕਿਵੇਂ ਆ?
ਨਹੀਂ, ਉਹ ਵੀ ਠੀਕ ਹੈ। ਮੈਂ ਹੁਣ ਇੱਥੇ ਆਪਾਂ ਦੇਖੋ newzealand 'ਚ ਆ ਗਏ ਹਾਂ, ਤੁਸੀਂ ਆ ਗਏ ਅਤੇ ਆਪਾਂ ਨੇ ਫਿਰ ਆਉਣਾ ਹੀ ਸੀਗਾ, ਬੱਚਿਆਂ ਦੇ ਕੋਲੇ ਰਹਿਣਾ ਮਾਂ ਪਿਓ ਨੇ ਤਾਂ, ਅਤੇ ਫਿਰ ਆਪਾਂ ਇੱਥੇ ਆ ਗਏ ਹਾਂ।
ਹਾਂਜੀ ਹਾਂਜੀ ਹਾਂਜੀ,
ਹੁਣ ਦੇਖ ਲਓ ਠੀਕ ਠਾਕ ਆ, ਸਾਰਾ ਵਧੀਆ ਨਿਕਲਦਾ ਟਾਈਮ ਟਾਈਮ।
ਵਧੀਆ ਟਾਈਮ ਤਾਂ ਵਧੀਆ ਉੱਦਾਂ।
ਹਾਂ,
ਹੁਣ ਜਿਵੇਂ ਇੱਥੇ ਬੱਚੇ ਗਰੋ ਹੁੰਦੇ ਆ, ਚਲੋ ਇੱਥੇ ਹੁਣ ਟੈਕਨੋਲੋਜੀ ਦਾ ਬਹੁਤ ਜ਼ਿਆਦਾ ਮਤਲਬ ਸਾਰੇ ਕਿਤੇ ਹੀ ਹੈਗਾ, ਬੱਚਿਆਂ ਦੇ ਛੋਟੇ ਛੋਟੇ ਬੱਚਿਆਂ ਦੇ ਹੱਥਾਂ ਦੇ ਵਿੱਚ ਫੋਨ ਨੇ।
ਹਾਂਜੀ,
ਚਲੋ ਆਪਾਂ ਤਾਂ ਧੱਕਾ ਕਰੀਦਾ ਨਿਆਣਿਆਂ ਨਾਲ ਵੀ ਜਾਓ ਬਾਹਰ ਖੇਡੋ ਜਾਂ ਇੱਦਾਂ ਕਰੋ, ਹਨਾ? ਉਦੋਂ ਤਾਂ ਮੈਨੂੰ ਲੱਗਦਾ ਟੈਕਨੋਲੋਜੀ ਦਾ ਤਾਂ ਕੋਈ ਰੌਲਾ ਹੀ ਨਹੀਂ ਸੀਗਾ, ਹਨਾ?
ਨਹੀਂ ਨਹੀਂ, ਜ਼ਿਆਦਾ ਨਹੀਂ ਸੀਗੇ ਨਹੀਂ।
ਵਿਹਲੇ ਟਾਈਮ ਕੀ ਕਰਦੇ ਛੋਟੇ ਹੁੰਦੇ ਤੋਂ ਲੈ ਕੇ,
ਵਿਹਲੇ ਟਾਈਮ ਬਸ ਖੇਡ ਲੈਣਾ ਆਪਣਾ, ਗਲੀਆਂ ਮੈਂ ਲੁਕਣ ਮੀਚੀ, ਜਾਂ ਬਹੁਤੇ ਛੋਟੇ ਹੁੰਦੇ ਸੀਗੇ।
ਕਿੱਦਾਂ ਦੀਆਂ ਗੇਮਾਂ ਖੇਡਦੇ ਹੁੰਦੇ ਸੀ? ਲੁਕਣ ਵਿੱਚ ਆਪਣੀਆਂ ਗਲੀਆਂ 'ਚ, ਪਿੰਡਾਂ 'ਚ?
ਹਾਂ, ਫਿਰ ਪਿੰਡਾਂ ਉਹ ਖੇਡ ਲੈਣਾ ਆਪਣਾ, ਗਲੀਆਂ 'ਚ ਭੱਜ ਲੈਣਾ ਆਪਣਾ, ਇੱਕ ਦੂਜੇ ਨੂੰ ਛੇੜ ਕੇ ਭੱਜ ਜਾਣਾ, ਫਿਰ ਮਗਰ ਭੱਜਣਾ, ਸ਼ਰਾਰਤਾਂ ਇਹੋ ਜਿਹੀਆਂ ਕਰੀ ਜਾਂਦੇ ਹੁੰਦੇ ਸੀਗੇ।
ਅੱਛਾ, ਮਤਲਬ ਸ਼ਾਮ ਜਿਵੇਂ ਸਕੂਲੋਂ ਘਰੇ ਆਏ ਤਾਂ ਇਕੱਠੇ ਹੋ ਕੇ ਬਾਅਦ ਸ਼ਾਮ ਨੂੰ ਆਹੀ ਕੁਛ ਕਰੀ ਜਾਣਾ।
ਹਾਂ, ਇਕੱਠੇ ਸ਼ਾਮ ਨੂੰ ਖੇਡਣਾ ਆਪਣਾ।
ਤੇ ਮਤਲਬ ਪਿਤਾ ਜੀ ਹੋਣੀ, ਮਤਲਬ ਮੇਰੇ ਦਾਦਾ ਜੀ, ਗਾਲਾਂ ਗੁਲਾਂ ਵੀ ਛਿੱਤਰ ਛਿੱਤਰ ਵੀ ਪੈਂਦੇ ਹੋਣਗੇ ਵੀ ਯਾਰ ਰਾਤ ਨੂੰ ਆਏ ਨਹੀਂ, ਲੇਟ ਆਏ, ਇਹ ਉਹ।
ਪੈਂਦੇ ਰਹੇ, ਪੈਂਦੇ ਰਹੇ, ਇਹਨਾਂ ਦੀ ਪੜ੍ਹਾਈ ਪਿੱਛੇ ਪੈ ਜਾਂਦੇ ਸੀਗੇ।
ਅੱਛਾ, ਤੁਹਾਡੇ ਵੀ ਪੈਂਦੇ ਰਹਿੰਦੇ ਪੜ੍ਹਾਈ ਵਿੱਚ?
ਹਾਂ, ਐਂ ਫਿਰ ਪੈਂਦੇ ਰਹੇ ਨੇ।
ਪੜ੍ਹਾਈ ਨੂੰ ਸਾਈ ਤੁਸੀਂ ਕਿਵੇਂ ਸੀਗੇ ਉਦਾਂ?
ਪੜ੍ਹਾਈ ਨੂੰ ਠੀਕ ਠੀਕ ਸੀਗੇ, ਇੰਨੇ ਜ਼ਿਆਦਾ ਤਾਂ ਨਹੀਂ ਸੀਗੇ ਜੇ ਆਪਾਂ ਕਹੀਏ ਵੀ ਬਹੁਤ ਇੰਟੈਲੀਜੈਂਟ ਸੀਗੇ, ਜਿਵੇਂ ਮੈਂ ਕਹਿ ਦਈਏ ਵੀ ਕੰਮ ਚਲਾਊ।
ਅੱਛਾ, ਕੰਮ ਚਲਾਓ ਵੀ ਆਪਣਾ। ਨਹੀਂ ਵਧੀਆ, ਚਲੋ ਦੇਖੋ ਡੈਡੀ, ਉਸ ਟਾਈਮ ਲੱਗਦਾ ਹੁੰਦਾ ਬੱਚਾ ਪੜ੍ਹ ਲਵੇ, ਹੋਰ ਪੜ੍ਹ ਲਵੇ, ਹੋਰ ਪੜ੍ਹ ਲਵੇ।
ਹਾਂ
ਪੜ੍ਹਾਈ ਇਦਾਂ ਦੀ ਚੀਜ਼ ਆ ਵੀ ਜਿੰਨੀ ਵੱਧ ਕਰ ਲਓ ਉਨੀ ਉਹ ਥੋੜ੍ਹੀ ਲੱਗਦੀ ਹੁੰਦੀ ਆ, ਪਰ ਵਧੀਆ ਰਹੇ ਲਾਈਫ ਦੇ ਵਿੱਚ।
ਹਾਂ, ਇਹ ਤਾਂ ਹੈ।
ਤੇ ਡੈਡੀ ਜਦੋਂ ਕਾਲਜ ਟਾਈਮ ਸੀਗਾ ਜਾਂ ਇਦਾਂ ਸੀਗੇ ਟਾਈਮ, ਉਦੋਂ ਮੈਂ ਜਸਟ ਇੱਕ ਪਤਾ ਲੱਗਦਾ ਨਾ, ਮੈਂ ਆਪਣੇ ਆਪ ਨਾਲ ਕੰਪੇਅਰ ਕਰਦਾ ਜਿਵੇਂ, ਤਾਂ ਉਹ ਕਾਲਜ ਟਾਈਮ ਦੇ ਵਿੱਚ ਹੋਰ ਵੀ ਤੁਸੀਂ ਮਤਲਬ ਕੀ ਕਿਤੇ ਘੁੰਮਣ ਜਾਂਦੇ ਹੁੰਦੇ ਸੀ ਜਾਂ ਮੁੰਡੇ ਮਾਂਡਿਆਂ ਨਾਲ ਕਿੱਦਾਂ ਦੇ ਪਲਾਨ ਬਣਦੇ ਹੁੰਦੇ ਸੀ ਉਦੋਂ?
ਹੂੰ। ਬਹੁਤੀ ਦੂਰ ਤਾਂ ਨਹੀਂ ਗਏ Manpreet ਕਦੇ।
ਹਾਂਜੀ।
ਇੱਕ ਵਾਰੀ ਕਾਲਜ ਦੇ ਵਿੱਚ NSS ਦਾ ਕੈਂਪ ਲੱਗਿਆ ਸੀਗਾ ਦਿਆਲਪੁਰੇ ਪਿੰਡ 'ਚ।
ਜੇ NSS ਜਿਹੜੇ ਆਪਣੇ ਆਰਮੀ ਨੇਵੀ ਉਹ 'ਚ ਜਾਂਦੇ ਆ ਉਦੋਂ ਅੱਗੇ ਹਨਾ?
ਹਾਂ, ਆਰਮੀ ਨੇ ਵੀ ਉਹ ਨਹੀਂ, NSS national service scheme ਹੁੰਦੀ ਆ ਕੋਈ ਇਹਨਾਂ ਦੀ ਇੱਦਾਂ ਦੀ, ਮਤਲਬ
ਓਕੇ, ਉਹ ਸੱਚ NCC ਹੁੰਦਾ ਜਿਹੜਾ ਮੈਂ ਕਹਿ ਰਿਹਾ।
ਉਹ NCC ਹੁੰਦਾ ਹੈ।
ਠੀਕ ਠੀਕ, ਸੌਰੀ।
NCC ਵੀ ਆਪਾਂ ਕਾਲਜ 'ਚ ਕਰਦੇ ਰਹੇ ਹਾਂ, ਵਧੀਆ।
ਅੱਛਾ,
ਮਤਲਬ ਮੈਂ ਜਿਹੜੇ ਇੱਕ ਦੋ ਕੁ ਪੇਪਰ ਏ ਬੀ ਪਤਾ ਨਹੀਂ ਹੁੰਦੇ ਨੇ, ਉਹ ਵੀ ਮੇਰੇ ਕੀਤੇ ਹੋਏ ਸੀਗੇ।
ਹਾਂਜੀ। ਅੱਛਾ, ਵੀ ਜੇ ਇੱਧਰ ਨੂੰ ਦਾਅ ਲੱਗ ਗਿਆ ਤਾਂ ਇੱਧਰ ਨੂੰ ਨਿਕਲ ਜਾਂਗੇ।
ਹਾਂ ਹਾਂ, ਇੱਧਰ ਨੂੰ ਫਿਰ ਵਧੀਆ ਮਤਲਬ ਪ੍ਰੈਫਰੈਂਸ ਮਿਲ ਜਾਂਦੀ ਥੋੜ੍ਹੀ ਬਹੁਤੀ ਉਹਨਾਂ ਦੇ ਨਾਲ।
ਠੀਕ ਠੀਕ। NSS ਦਾ ਕੈਂਪ ਕੀ ਦੱਸਣ ਲੱਗੇ ਤੁਸੀਂ?
ਉਹ ਮਤਲਬ ਫਿਰ ਪਿੰਡ ਦੀ ਸਫਾਈ ਦਾ ਕਰਨਾ, ਰਸਤੇ ਕੱਚੇ ਹੁੰਦੇ ਸੀਗੇ ਜਦ, ਫਿਰ ਮਿੱਟੀ ਮੁੱਟੀ ਪਾਉਂਦੇ ਰਹੇ ਅਸੀਂ।
ਅੱਛਾ, ਠੀਕ ਆ,
ਉਹ ਦਿਆਲਪੁਰਾ ਪਿੰਡੇ ਅਡੋਪਟ ਕੀਤਾ ਸੀ ਪਹਿਲੀ ਵਾਰੀ।
ਨੇੜੇ ਹੀ ਆਪਣੇ, ਹਾਂਜੀ, ਸਮਰਾਲੇ ਲਾਗੇ।
ਹਾਂ, ਨਾਲੇ ਹੀ ਆ, ਕਾਲੇ ਦੇ ਨਾਲੇ ਹੁੰਦਾ ਸੀਗਾ, ਉੱਥੇ ਰਹੇ ਹਾਂ ਫਿਰ ਆਪਾਂ।
ਹਾਂਜੀ। ਅੱਛਾ, ਇਦਾਂ ਦੀਆਂ ਤੁਹਾਡੀਆਂ ਮਤਲਬ NSS camp ਦੇ ਡਿਊਟੀਆਂ ਲੱਗਦੀਆਂ ਹੁੰਦੀਆਂ, ਇਹ ਵਧੀਆ ਚੀਜ਼ ਆ ਵੈਸੇ।
ਹਾਂ, ਡਿਊਟੀ ਮਤਲਬ ਕੈਂਪ ਲੱਗਦਾ ਹੁੰਦਾ ਪੂਰਾ।
ਹੂੰ।
ਡਿਊਟੀ ਤਾਂ ਚਲੋ ਹੋਰ ਚੀਜ਼ ਆ ਜਾਂਦੀ, ਮਤਲਬ ਕੈਂਪ ਲਾ ਕੇ ਮੈਂ ਆਪਾਂ ਮਤਲਬ ਉੱਥੇ ਰਾਤ ਨੂੰ ਕਾਲਜ 'ਚ ਰਹਿੰਦੇ ਹੁੰਦੇ ਸੀ, ਫਿਰ ਉੱਥੇ ਹੀ ਆਪਣੀਆਂ ਰਜਾਈਆਂ ਰਜੂਈਆਂ ਲੈ ਜਾਣੀਆਂ ਨੇ।
ਅੱਛਾ, ਕਮਰਿਆਂ 'ਚ ਸਿੱਟ ਲੈਣਾ, ਥੱਲੇ ਹੀ ਸੌ ਜਾਣਾ।
ਹਾਂ, ਹੋਰ ਛੁੱਟੀਆਂ ਦੇ ਦਿਨਾਂ 'ਚ ਹੁੰਦਾ ਸੀ ਨਾ ਜਾਂ ਜਾਈਦਾ ਸੀ।
ਕਿਆ ਬਾਤ ਹੈ। ਮਾੜੀਆਂ ਮੋਟੀਆਂ ਮੁੰਡੇ ਮਾਂਡੇ ਰਲ ਕੇ ਸ਼ਰਾਰਤਾਂ ਵੀ ਕਰਦੇ ਹੋਣਗੇ ਨਾ?
ਸ਼ਰਾਰਤਾਂ ਫਿਰ ਹੁੰਦੀਆਂ ਹੀ ਨੇ, ਸ਼ਰਾਰਤਾਂ ਤਾਂ ਫਿਰ ਕਰੀ ਹੋ ਜਾਂਦੇ ਹੁੰਦੇ ਨੇ। ਵਧੀਆ ਯਾਰ Manpreet, ਟਾਈਮ ਵਧੀਆ ਬਸ।
ਕਿੱਦਾਂ ਦੀਆਂ ਸ਼ਰਾਰਤਾਂ ਐਡੀ?
ਰਾਤਾਂ ਨੂੰ, ਰਾਤ ਨੂੰ ਕਿੱਡਾ ਬੜਾ ਕਾਲਜ ਆ ਉਹ, ਇੱਕ ਦੂਜੇ ਦੀ ਮਗਰ ਭੱਜੀ ਜਾਣਾ ਛੇੜ ਕੇ।
ਅੱਛਾ, ਬੜੀਆਂ ਵਧੀਆ ਇਹ ਯਾਦਾਂ ਹੁੰਦੀਆਂ ਜਿਹੜੀ ਇੱਕ ਨਾ।
ਹਾਂ, ਬਹੁਤ ਵਧੀਆ ਹੁੰਦੀਆਂ ਸੀਗੀਆਂ।
ਹਾਂ, ਹੋਰ ਜਿਹੜੀ ਕੋਈ ਗੱਲਬਾਤ?
ਬਾਕੀ ਇਹ ਪਰਮਿੰਦਰ ਸਿੰਘ ਦੇਖ ਲੈ ਆਪਣਾ, ਜਿਹੜਾ ਜਿਹਨੂੰ ਪਿੰਦੀ ਕਹਿੰਦੇ ਹੁੰਦੇ ਸੀਗੇ, ਇਹ ਵਕੀਲ ਆ ਅੱਜ ਕੱਲ੍ਹ ਲੁਧਿਆਣੇ, ਆਪਣਾ ਵਧੀਆ ਬਹੁਤ ਵਧੀਆ ਮਿੱਤਰ ਹੈ।
ਹਾਂਜੀ ਹਾਂਜੀ। ਠੀਕ ਆ, ਠੀਕ। ਮਿੱਤਰ ਆ ਤੁਹਾਡਾ। ਠੀਕ ਠੀਕ ਆ।
ਪੰਮੀ, ਪੁਖਰਾਜ ਅਤੇ ਉਹ ਦੂਜਾ ਆਪਣਾ ਇਹਨਾਂ ਦਾ ਬੜਾ ਹੁੰਦਾ ਸੀ, ਇਹ ਆਪਣੇ ਖਾਸ ਮਿੱਤਰ ਸੀਗੇ ਆਪਣੇ ਪ੍ਰਿਤਪਾਲ ਸਿੰਘ।
ਹਾਂ, ਨਹੀਂ ਮੈਂ ਇੱਕ ਗੱਲ ਕਹੂੰਗਾ ਵੀ ਇਹ ਸਾਰੇ ਹੁਣ ਵੀ ਕੰਟੈਕਟ ਦੇ ਵਿੱਚ ਹੈਗੇ ਨੇ, ਜਿਵੇਂ ਅੰਕਲ ਨੇ ਗੱਲਬਾਤ ਸਾਡੀ ਹੁੰਦੀ ਰਹਿੰਦੀ ਆ, ਅਸੀਂ ਵੀ ਗੱਲਬਾਤ ਕਰਦੇ ਹਾਂ, ਈਵਨ ਬੱਚੇ ਵੀ ਆਪਣੇ ਜਿਵੇਂ ਡੈਡੀ ਦੇ ਪੋਤੇ ਪੋਤੀਆਂ, ਇਹ ਵੀ ਜਾ ਕੇ ਜਦੋਂ ਜਾਈਦਾ ਮਿਲਦੇ ਆ ਸਾਰੇ ਨਾ, ਬੜਾ ਪਿਆਰ ਮਿਲਦਾ, ਤਾਂ ਉਹ ਵਧੀਆ ਲੱਗਦਾ।
ਹਾਂ, ਹੈਗੇ ਨੇ। ਹਾਂ
ਮਤਲਬ ਰਿਸ਼ਤਿਆਂ ਦੇ ਵਿੱਚ ਇੱਕ ਇਤਫਾਕ ਸੀਗਾ ਜਿਹੜੀ ਇੱਕ ਦੂਜੇ ਦੀ ਪਿਆਰ ਮੁਹੱਬਤ।
ਹਾਂ, ਬਿਲਕੁਲ ਬਿਲਕੁਲ।
ਤੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਹੜੀ ਇਹ ਚੀਜ਼ ਥੋੜ੍ਹੀ ਜਿਹੀ ਮਿਸਿੰਗ ਆ ਨਾ, ਪਤਾ ਨਹੀਂ ਲੋਕ ਬਿਜ਼ੀ ਇੰਨਾ ਹੋ ਗਏ, ਟਾਈਮ ਨਹੀਂ ਕੱਢ ਪਾਉਂਦੇ।
ਐ ਨਾ ਹੁਣ ਮੋਬਾਈਲ ਆ ਗਏ, TV ਆ ਗਏ, ਅੰਦਰ ਘਰਾਂ 'ਚ ਵੜੇ ਰਹਿੰਦੇ ਨੇ ਸਾਰੇ, ਕੋਈ ਇੱਕ ਦੂਜੇ ਤੱਕ ਉਹ ਨਹੀਂ ਰੱਖਦੇ ਹੈਗੇ ਮਤਲਬ ਬਹੁਤਾ।
ਹਾਂ, ਇਹ ਵੀ ਗੱਲ। ਆਹੋ, ਅੱਗੇ ਹੁਣ ਤਾਂ ਜਿਵੇਂ ਫੋਨ ਕਰਕੇ ਹਾਲ ਚਾਲ ਪੁੱਛ ਲਿਆ ਚੱਲ ਮਾੜਾ ਮੋਟਾ, ਉਦੋਂ ਹੁੰਦਾ ਸੀ ਆਪਾਂ ਸਪੈਸ਼ਲ ਟਾਈਮ ਕੱਢ ਕੇ ਮਿਲਦੇ ਸੀਗੇ, ਹਨਾ।
ਹਾਂ, ਮਿਲਦੇ ਸੀਗੇ, ਮਿਲਦੇ ਸੀ।
ਜਿਹੜੀ ਇੱਕ ਚੀਜ਼ ਮੇਰੇ ਮਨ 'ਚ ਬਾਰ-ਬਾਰ ਆਉਂਦੀ ਆ, ਹੁਣ ਜਿਵੇਂ ਦੇਖੋ ਆਪਾਂ newzealand ਦੇ ਵਿੱਚ ਤੁਹਾਨੂੰ ਵੀ ਤਕਰੀਬਨ 10 ਸਾਲ ਹੋ ਗਏ ਨਾ, 10 ਤੋਂ ਵੱਧ ਹੋ ਗਏ ਐਕਚੁਅਲੀ।
ਹੂੰ, 10 ਦੇ ਲਗਭਗ, ਹਾਂ, ਥੋੜ੍ਹੀ ਇੱਕ ਦੋ ਵੱਧ ਹੋ ਗਏ ਹੋਣਗੇ।
ਹਾਂਜੀ, ਤੇ ਇੱਥੇ ਦੀ ਲਾਈਫ ਤੇ ਪਿੱਛੇ ਦੀ ਲਾਈਫ ਦੇ ਵਿੱਚ ਦੇਖੋ, ਮੈਂ ਐਕਚੁਅਲੀ ਟਰਾਈ ਕਰੂੰਗਾ, ਮੰਮੀ ਡੈਡੀ ਨੂੰ ਨਾ ਤਕਰੀਬਨ 11-12 ਸਾਲ ਹੋ ਗਏ newzealand ਦੇ ਵਿੱਚ ਰਹਿੰਦਿਆਂ ਨੂੰ। ਜੇ ਤੁਸੀਂ ਚਾਹੁੰਦੇ ਹੋ ਵੀ ਇਹਨਾਂ ਦੇ ਸਫ਼ਰ ਦੀ ਵੀਡੀਓ ਵੀ ਇਹਨਾਂ ਨੂੰ ਉੱਥੋਂ ਇੱਥੇ ਮੂਵ ਹੋ ਕੇ ਕਿੱਦਾਂ ਦਾ ਮਤਲਬ ਜ਼ਿੰਦਗੀ ਦੇ ਤਜਰਬੇ ਕਿੱਦਾਂ ਦੇ ਨੇ, ਆਪਾਂ ਇਹਦੇ ਬਾਰੇ ਡਿਟੇਲ ਦੇ ਵਿੱਚ ਵੀਡੀਓ ਬਣਾਵਾਂਗੇ। ਬਲਕਿ ਜੇ ਤੁਹਾਡੇ ਮਨ ਦੇ ਵਿੱਚ ਵੀ ਕੋਈ ਸਵਾਲ ਜਵਾਬ ਨੇ, ਸਾਨੂੰ ਭੇਜਿਓ ਇਸ ਵੀਡੀਓ ਦੇ ਵਿੱਚ ਕਮੈਂਟ ਕਰਕੇ, ਤਾਂ ਕਿ ਅਸੀਂ ਉਹ ਵੀਡੀਓ ਦੇ ਵਿੱਚ ਪੁੱਛ ਸਕੀਏ। ਤੇ ਪਰ ਇਹ ਜਿਹੜੀ ਚੀਜ਼ ਹੈਗੀ ਆ ਵੀ ਇੱਥੇ ਥੋੜੀ ਲਾਈਫ ਬਿਜ਼ੀ ਹੋਣ ਕਰਕੇ ਬੰਦਾ ਓਨਾ ਟਾਈਮ ਨਹੀਂ ਕੱਢ ਪਾਉਂਦਾ ਹਨਾ ਆਪਣੀ ਸੋਸ਼ਲ ਲਾਈਫ ਲਈ।
ਨਹੀਂ ਕੱਢ ਪਾਉਂਦਾ, ਹਾਂ। ਹਾਂਜੀ ਹਾਂਜੀ।
ਤੁਹਾਨੂੰ ਮਹਿਸੂਸ ਹੋਈ ਹੈ ਇਹ ਚੀਜ਼?
ਆਪਾਂ ਤਾਂ ਹੁਣ ਘਰੇ ਰਹੀਦਾ, ਹੁਣ ਅਰਮਾਨ ਉਹਨਾਂ ਨਾਲ ਬਸ ਟਾਈਮ ਲੰਘ ਜਾਂਦਾ ਇਹਨਾਂ ਦਾ ਪਾਲਣ ਪੋਸ਼ਣ ਜਿਹੜਾ ਹੈਗਾ, ਦਿਲ ਲਗਾ ਕੇ ਰੱਖਦੇ ਨੇ ਆਪਣਾ, ਵਧੀਆ ਖੁਸ਼ ਰੱਖਦੇ ਨੇ।
ਬੱਚਿਆਂ ਨਾਲ? ਹਾਂਜੀ, ਇਹ ਤਾਂ ਗੱਲ ਸਹੀ ਆ।
ਕਿਉਂ ਹੁਣ ਇਸ ਉਮਰ ਦੇ ਵਿੱਚ ਪੋਤੇ ਪੜੋਤਿਆਂ ਦਾ ਜਾਂ ਦੋਹਤੇ ਦੋਹਤਿਆਂ ਦਾ ਹੁੰਦਾ ਹੈ ਥੋੜ੍ਹਾ ਜਿਹਾ ਪਿਆਰ।
ਹਾਂ ਹਾਂ, ਬਿਲਕੁਲ
ਅਰ ਇਹ ਵੀ ਕਰਦੇ ਨੇ ਯਾਰ, ਬਹੁਤ ਕਰਦੇ ਨੇ ਆਪਣਾ। ਹਾਂ, ਨਹੀਂ ਬੱਚਿਆਂ ਨੂੰ ਵੀ ਸਮਝ ਆ ਹੁਣ ਇਹਨਾਂ ਨੂੰ ਪੂਰੀ, ਸਮਝਦੇ ਨੇ ਪੂਰੀ ਗੱਲਬਾਤ ਸਾਰੀ ਕਰਦੇ ਨੇ ਪਿਆਰ, ਧਿਆਨ ਵੀ ਰੱਖਦੇ ਨੇ।
ਸਮਝ ਹੈਗੀ ਆ। ਹਾਂ,
ਕੋਈ ਇਹੋ ਜਿਹੀ ਗੱਲ ਨਹੀਂ, ਕਿਤੇ ਬਾਹਰ ਜਾਈਏ, ਆਹ ਲੀਨ ਛੋਟੀ ਜਿਹੀ ਆ ਹੁਣ, ਜੇ ਕਿਤੇ ਕਾਰ ਆਉਂਦੀ ਜਿੱਤੇ ਫੜ ਕੇ ਖੜ੍ਹ ਜਾਂਦੀ ਵੀ ਕਿਤੇ ਲੰਘ ਨਾ ਜਾਏ, ਉਹਦੀ ਕਾਰ ਆਉਂਦੀ ਹੈ।
ਹਾਂਜੀ, ਤੁਰਨਾ ਪੈਣਾ।
ਹਾਂ, ਇਹ ਵੀ ਦਿਲ ਇੰਨਾ ਖਿਆਲ ਰੱਖਦੀ ਹੈ।
ਹਾਂ ਡੈਡੀ, ਮੈਂ ਇੱਕ ਸਵਾਲ ਹੋਰ ਪੁੱਛਣਾ ਚਾਹੁੰਦਾ। ਹੁਣ ਅੱਜ ਕੱਲ ਦੇ ਟਾਈਮ ਦੇ ਵਿੱਚ ਨਾ ਲਾਈਫ ਥੋੜੀ ਬਿਜ਼ੀ ਹੋਣ ਕਰਕੇ ਜਿਵੇਂ ਹੁਣ ਡਿਪਰੈਸ਼ਨ ਹੋ ਗਿਆ ਜਾਂ ਇਦਾਂ ਦੀਆਂ ਗੱਲਾਂ ਬਾਤਾਂ ਬਹੁਤ ਨੇ, ਮਤਲਬ ਹਨਾ ਵੀ ਲੋਕਾਂ ਦੇ ਵਿੱਚ ਆਪਾਂ ਆਵੇਂ ਦੇਖੀਦਾ ਵੀ ਯਾਰ ਭੱਜ ਦੌੜ, ਤੇ ਤੁਹਾਨੂੰ ਲੱਗਦਾ ਮਤਲਬ ਉਸ ਟਾਈਮ ਦੇ ਵਿੱਚ ਕਿਵੇਂ ਸੀਗਾ ਉਸ ਟਾਈਮ, ਮਤਲਬ ਅੱਜ ਤੋਂ ਕਹਿ ਲਓ 30-40 ਸਾਲ ਪਹਿਲਾਂ ਵੀ ਕਿਵੇਂ ਦਾ ਮਾਹੌਲ ਸੀ, ਕੀ ਹਿਸਾਬ ਕਿਤਾਬ ਸੀ? ਸੁਣੀਆਂ ਸੀ ਇਹ ਗੱਲਾਂ ਬਾਤਾਂ ਕਦੇ?
ਨਹੀਂ, ਇੱਦਾਂ ਦੀਆਂ ਤਾਂ ਨਹੀਂ ਸੀ ਕਦੇ ਸੁਣੀਆਂ ਹੈਗੀਆਂ ਬਹੁਤੀਆਂ।
ਹੂੰ।
ਠੀਕ ਤਾਂ ਇਸ ਟਾਈਮ ਨਾਲੋਂ ਥੋੜ੍ਹਾ ਜਿਹਾ ਮਤਲਬ ਸਹੂਲਤਾਂ ਘੱਟ ਹੁੰਦੀਆਂ ਸੀਗੀਆਂ ਉਸ ਟਾਈਮ।
ਹਾਂਜੀ।
ਕੋਈ TV ਟੂਵੀ ਤਾਂ ਦੇਖ ਲਾ ਹੁੰਦੇ ਹੀ ਨਹੀਂ ਸੀਗੇ ਕਦੇ, ਜਿੰਨਾ ਚਿਰ ਆਪਾਂ BA ਤੱਕ ਦੇ।
ਹੂੰ। ਤੁਸੀਂ ਆ ਕਾਲਜ ਸੀਗੇ, ਟੀਵੀ ਟੂਵੀ ਘਰਾਂ ਚ ਇੰਨੇ ਬਾਹਲੇ ਨਹੀਂ ਸੀ ਹੁੰਦੇ।
TV ਕੋਈ ਨਹੀਂ ਸੀ ਹੁੰਦਾ ਬਸ।
ਠੀਕ ਆ।
ਸਿਰਫ ਮੇਰਾ ਖਿਆਲ ਹੈ ਆਪਣੇ ਵਿਆਹ ਵੇਲੇ ਆਪਣੇ ਘਰ 'ਚ ਆਇਆ ਸੀਗਾ ਵੀ ਘਲਾੜ ਦੇ ਵਿੱਚ ਪਹਿਲਾਂ ਸਭ ਤੋਂ।
ਅੱਛਾ, ਠੀਕ ਠੀਕ ਆ।
ਕਿਵੇਂ ਬਾਅਦ 'ਚ ਤਾਂ ਫਿਰ ਟਾਮਾ ਟਾਲਾ ਹੁੰਦਾ ਸੀ, ਹੁਣ ਤਾਂ ਦੇਖ ਲਓ ਘਰ ਘਰ ਜਿਹਦੇ ਘਰ ਨਹੀਂ ਹੈਗਾ ਉਹ ਸਮਝੋ ਵੀ ਉਹਦਾ ਉਹ ਟਾਈਮ ਲੰਘਣਾ ਔਖਾ ਹੋ ਜਾਂਦਾ ਜੇ TV ਨਾ ਹੋਵੇ।
ਹਾਂ, ਬਿਲਕੁਲ। ਪਰ ਇਹ ਚੀਜ਼ਾਂ ਨੇ ਜਿਹੜੀ ਆਪਣੇ ਦਿਮਾਗ ਦੇ ਵਿੱਚ ਬਹੁਤ ਕੁਝ ਭਰਿਆ ਹਨਾ, ਵੀ ਜੋ ਵੀ ਆਪਾਂ ਹੁਣ ਜਿਵੇਂ ਸਪੋਜ਼ ਕਰੋ ਅੱਧਾ ਘੰਟਾ ਟੀਵੀ ਦੇਖਦੇ ਹਾਂ, ਪੂਰਾ ਧਿਆਨ ਟੀਵੀ ਵੱਲ ਆ, ਉਹ 'ਚ ਜੋ ਦਿਖਾ ਰਿਹਾ, ਕਿਤੇ ਲੜਾਈ ਹੋ ਗਈ, ਕਿਤੇ ਕਿਸੇ ਨੇ ਕਿਸੇ ਨੂੰ ਮਾਰਤਾ, ਐਕਸੀਡੈਂਟ ਹੋ ਗਿਆ।
ਹੂੰ ਹੂੰ ਹਾਂ ਹਾਂ, ਬਸ ਇਹ ਅੱਗੇ ਪਤਾ ਹੀ ਨਹੀਂ ਲੱਗਦਾ।
ਅੱਗੇ ਤਾਂ ਪਤਾ ਹੀ ਨਹੀਂ ਸੀ ਹੁੰਦਾ ਦੁਨੀਆ 'ਚ ਕੀ ਹੋ ਰਿਹਾ।
ਹੁਣ ਤਾਂ ਮੀਡੀਆ ਬਹੁਤ ਸਤਰਕ ਹੈਗਾ, ਮਤਲਬ ਹੈ ਇੱਕ ਮਿੰਟ ਗੱਲ ਹੋਈ, ਦੂਜੇ ਮਿੰਟ ਸਾਰੀ ਦੁਨੀਆ 'ਚ ਫੈਲ ਜਾਂਦੀ ਹੈ।
ਦੁਨੀਆ 'ਚ ਫੈਲ ਜਾਂਦੀ ਹੈ।
ਹੋਰ
ਮਤਲਬ ਇਹ ਚੀਜ਼ਾਂ ਇੱਕ ਕਾਰਨ ਬਣੀਆਂ ਨੇ ਹਨਾ ਵੀ ਲੋਕਾਂ ਦੀ ਦਿਮਾਗੀ ਪ੍ਰਭਾਵ ਪਾਉਣ ਦਾ ਉਹ ਚੀਜ਼ਾਂ ਦਾ।
ਹਾਂ, ਬਿਲਕੁਲ ਬਿਲਕੁਲ।
ਹੋਰ ਡੈਡੀ ਕੋਈ ਗੱਲਬਾਤ?
ਬਸ ਉਹ ਠੀਕ ਆ, ਮਤਲਬ ਮੇਰੇ ਭੈਣ ਭਰਾ ਜਿਹੜੇ ਦੇਖ ਰਹੇ ਨੇ, ਮੇਰੇ ਸੱਜਣ ਮਿੱਤਰ, ਨਾਲ ਦੇ ਪ੍ਰੇਮੀ, ਚਾਹੇ ਦਫ਼ਤਰ 'ਚ ਸੀਗੇ, ਚਾਹੇ ਕਾਲਜ 'ਚ ਸੀਗੇ, ਸਕੂਲ 'ਚ ਸੀਗੇ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਮੇਰੀ।
ਹਾਂਜੀ ਹਾਂਜੀ। ਹੂੰ।
ਚੜ੍ਹਦੀਆਂ ਕਲਾ 'ਚ ਰਹਿਣ ਉਹ, ਐਂ ਗੱਲਾਂ ਬਾਤਾਂ ਕਰਦੇ ਰਹਿਣ ਬਸ।
ਬਿਲਕੁਲ। ਪਰ ਡੈਡੀ ਮੈਂ ਚਲੋ ਬਹੁਤ ਵਧੀਆ, ਤੁਸੀਂ ਪਿਆਰ ਨਾਲ ਸਾਰਿਆਂ ਨੂੰ ਸਤਿਕਾਰ ਨਾਲ ਆਪਾਂ ਗੱਲਬਾਤ ਕਰਦੇ ਹਾਂ, ਤੇ ਮੈਂ ਇੱਕ ਚੀਜ਼ ਫਿਨਿਸ਼ ਕਰਨ ਤੋਂ ਪਹਿਲਾਂ ਮੈਂ ਕਹਿਣੀ ਚਾਹੁੰਦਾ ਵੀ ਤੁਸੀਂ ਕੋਈ ਸੁਨੇਹਾ ਹੁਣ ਜਿਵੇਂ ਇੱਕ ਮੈਂ ਪੁਰਾਣੀਆਂ ਖੁਰਾਕਾਂ ਦੀ ਗੱਲ ਕਰਨੀ ਚਾਹੁੰਦਾ ਵੀ ਪੁਰਾਣੀਆਂ ਖੁਰਾਕਾਂ ਆਪਾਂ ਹਮੇਸ਼ਾ ਕਹਿੰਦੇ ਆ ਨਾ, ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ, ਤੁਹਾਨੂੰ ਲੱਗਦਾ ਵੀ ਕੋਈ ਸਪੈਸ਼ਲ ਖੁਰਾਕਾਂ ਸੀਗੀਆਂ ਜਾਂ ਕੀ ਹਿਸਾਬ ਕਿਤਾਬ ਸੀ ਜਿਹਦੇ ਕਰਕੇ ਤੁਹਾਡੀ ਏਜ ਤੇ ਜਾਂ ਤੁਹਾਡੇ ਤੋਂ ਥੋੜ੍ਹੇ ਬੜੇ ਵੀ ਵਧੀਆ ਤੰਦਰੁਸਤੀ ਵਾਲਾ ਜੀਵਨ ਭੋਗ ਰਹੇ ਆ ਅੱਜ ਕੱਲ੍ਹ ਵੀ?
ਹੂੰ ਹੂੰ।
ਕੀ ਲੱਗਦਾ ਤੁਹਾਨੂੰ ਇਹਦੇ ਬਾਰੇ?
ਉਸ ਟਾਈਮ ਤਾਂ Manpreet ਮਤਲਬ ਦੁੱਧ ਤੇ ਘਿਓ ਮੇਨ ਹੁੰਦਾ ਸੀਗਾ, ਮੇਨ ਖੁਰਾਕ ਹੀ ਵਧੀਆ ਮੰਨੀ ਗਈ ਸੀਗੀ।
ਠੀਕ ਆ, ਦੁੱਧ ਘਿਓ। ਪਰ ਹੁਣ ਜੇ ਦੁੱਧ ਘਿਓ ਖਾਂਦੇ ਆ ਕਹਿੰਦੇ ਕੋਲੈਸਟਰੋਲ ਵੱਧ ਜੂ, ਇਹ ਹੋ ਜੂ, ਉਹ ਹੋ ਜੂ।
ਫਿਰ ਹੁਣ ਇੱਦਾਂ ਹੀ ਆ, ਹੁਣ ਮਿਹਨਤਾਂ ਨਹੀਂ ਨਾ ਕਰਦੇ, ਹੁਣ ਕਿੰਨੀ ਮਸ਼ੀਨਰੀ ਆ, ਖੇਤੀਬਾੜੀ ਦਾ ਕੰਮ ਤੁਸੀਂ ਦੇਖ ਲਓ ਕਿੱਥੇ ਹੱਥਾਂ ਨਾਲ ਕਰਦੇ ਸੀ ਸਾਰਾ, ਅਤੇ ਹੁਣ ਮਸ਼ੀਨਾਂ ਕਰਦੀਆਂ ਨੇ, ਉਹਨਾਂ ਨਾਲ ਫਰਕ ਤਾਂ ਪੈਂਦਾ ਹੈ।
ਬਿਲਕੁਲ। ਹਾਂਜੀ।
ਆਪਣੀ ਸਰੀਰਕ ਜਿਹੜੀ ਐਕਸਰਸਾਈਜ਼ ਹੈਗੀ ਉਹ ਬਹੁਤ ਘੱਟ ਗਈ ਹੈ।
ਮਤਲਬ ਫਿਜ਼ੀਕਲ ਆਪਣਾ ਕੰਮ ਘਟ ਗਿਆ ਨਾ।
ਹਾਂ, ਕੰਮ ਬਹੁਤ ਘੱਟ ਗਿਆ।
ਹਾਂ, ਤਾਂ ਹੀ ਫਿਰ ਦੁੱਧ ਘਿਓ ਪਚਦੇ ਨਹੀਂਗੇ।
ਹਾਂ, ਉਹ ਤਾਂ ਹੀ ਨਹੀਂ ਬਚਦੇ ਹੈਗੇ।
ਤੁਸੀਂ ਖਾਧਾ ਪੂਰਾ ਦੁੱਧ ਘਿਓ?
ਮੈਂ ਘਿਓ ਤਾਂ ਬਹੁਤ ਖਾਧਾ ਹੈ, ਘਿਓ ਬਹੁਤ ਖਾਧਾ ਵੀ ਨਹੀਂ ਗਾ, ਪੀਤਾ ਹੈ।
ਘਿਓ ਬਹੁਤ ਖਾਧਾ? ਪੀਤਾ ਕਿਵੇਂ, ਗਲਾਸ 'ਚ ਪਾ ਕੇ?
ਛੋਟੀ ਜਿਹੀ ਗਲਾਸੀ ਨਹੀਂ ਆਪਾਂ ਗਲਾਸੀ ਲੈ ਜਾਂਦੇ ਬੱਚਿਆਂ ਨੂੰ, ਉਹ ਜਦ ਬੀਜੀ ਨੇ ਗਰਮ ਕਰਨਾ ਅਤੇ ਆਪਣਾ ਥੋੜ੍ਹਾ ਜਿਹਾ ਪਾ ਕੇ ਪੀਣਾ ਉਹ ਬਸ।
ਹਾਂਜੀ ਹਾਂਜੀ। <laughs>
ਕਿਉਂ ਮੈਨੂੰ ਘਿਓ ਬਹੁਤ ਸਵਾਦ ਲੱਗਦਾ ਸੀਗਾ।
ਅੱਛਾ, ਤੇ ਡੈਡੀ ਜਿਵੇਂ ਦਾਲ ਸਬਜ਼ੀ ਆਪਾਂ ਸਾਗ ਬਣਾਇਆ ਜਾਂ ਕੋਈ ਸੁੱਕੀ ਸਬਜ਼ੀ ਬਣਾਈ ਹੈ, ਘਿਓ ਦਾਲ ਦੂਲ ਦੇ ਵਿੱਚ ਹਮੇਸ਼ਾ ਹੀ ਸਿੱਟ ਕੇ?
ਉਹਦੇ ਵਿੱਚ ਬਹੁਤ ਪਾਈਦਾ ਹੈ।
ਠੀਕ ਠੀਕ ਆ।
ਕਈ ਵਾਰ ਤਾਂ ਪਰੌਂਠੇ ਘਿਓ ਦੀ ਕੌਲੀ ਰੱਖ ਲੈਣੀ ਮੂਹਰੇ, ਨਾਲ ਖਾਣੇ ਨੇ, ਜਿਵੇਂ ਸਬਜ਼ੀ ਲਾ ਲਈ ਦੇ ਉੱਕਣ।
<laughs> ਤੇ ਡੈਡੀ ਖੇਤੀਬਾੜੀ ਤੁਸੀਂ ਵੀ ਕੀਤੀ ਆ ਉਹਦਾ ਹਨਾ?
ਖੇਤੀ ਬਹੁਤ ਕੀਤੀ ਹੈ, ਖੇਤੀ ਆਪਾਂ ਬਹੁਤ ਕੀਤੀ ਹੈ, ਜਿੰਨਾ ਚਿਰ ਕਰਦੇ ਰਹੇ ਹਾਂ। ਬਾਅਦ 'ਚ ਫਿਰ ਜੋਬ 'ਚ ਆ ਗਏ, ਥੋੜ੍ਹੀ ਘੱਟ ਗਈ।
ਹਾਂਜੀ।
ਫਿਰ ਮੇਰਾ ਸ਼ੌਕ ਸੀਗਾ ਮੈਂ ਮੱਝਾਂ ਦੀ ਸੇਵਾ ਕਰਨ ਦਾ, ਕਿਉਂਕਿ ਮੈਂ ਉਹਨਾਂ ਨੂੰ ਬਹੁਤ ਨਲਾ ਧੋ ਕੇ ਚਮਕਾ ਕੇ ਰੱਖਦਾ ਹੁੰਦਾ ਸੀਗਾ।
ਅੱਛਾ। ਓਕੇ। ਜਿਹੜੀਆਂ ਘਰੇ ਰੱਖੀਆਂ ਹੁੰਦੀਆਂ ਸੀ।
ਘਰੇ ਰੱਖੇ ਹੁੰਦੇ ਨੇ, ਪੰਜ ਛੇ ਮੱਝਾਂ ਹੁੰਦੀਆਂ ਸੀ ਉਸ ਟਾਈਮ, ਅਤੇ ਬਸ ਧਾਰਾਂ ਚੋਣੀਆਂ ਆਪਾਂ ਨੂੰ ਉਹਦੇ ਵਿੱਚ ਖੁਸ਼ੀ ਮਿਲਦੀ ਸੀਗੀ।
ਅੱਛਾ। ਹਾਂਜੀ। Very good. ਆਪ ਹੱਥੀਂ ਚੋਂਦੇ ਰਹੇ ਹੋ ਧਾਰਾਂ ਧੂਰਾਂ, ਉਹਨਾਂ ਦੀ ਸੇਵਾ ਕਰਨੀ।
ਆਪ ਹੱਥੀਂ ਐਨ, ਹਾਂ, ਐਨ ਪੂਰੀ ਨਲਾਉਣ ਦੋ ਵੇਲੇ ਤਾਂ ਅਸੀਂ, ਤੇਰੀ ਮੰਮੀ ਨੇ ਫਿਰ ਬਾਅਦ 'ਚ ਦੇਖ ਲੈ ਨਲਕਾ ਗੇੜੀ ਜਾਣਾ, ਕਿ ਨਲਕੇ 'ਤੇ ਮੋਟਰ ਨਹੀਂ ਸੀ ਹੁੰਦੀਆਂ, ਮੈਂ ਨਲਾਈ ਜਾਣਾ ਬਾਹਰ ਖੜ੍ਹੀ ਨੇ ਰਸਤੇ ਦੇ ਵਿੱਚ, ਬਹੁਤ ਵਧੀਆ ਲੱਗਦਾ ਹੁੰਦਾ ਸੀਗਾ।
ਹਾਂਜੀ। ਅੱਛਾ, ਕਿੰਨਾ ਵਧੀਆ ਲੱਗਦਾ ਹੋਊਗਾ ਨਾ, ਸੇਵਾ ਹੀ ਆ ਉਹ ਵੀ।
ਹੋਰ ਕੀ, ਮੈਨੂੰ ਬਹੁਤ ਮਤਲਬ ਸੀਗਾ ਇਹ ਮੱਝਾਂ ਦੀ ਸੇਵਾ ਕਰਨ ਦਾ ਖਾਸ ਕਰਕੇ ਸ਼ੁਰੂ ਤੋਂ ਹੀ।
ਨਹੀਂ ਬਹੁਤ ਵਧੀਆ, ਕਿੱਡੀ ਵਧੀਆ ਗੱਲ ਆ।
ਟਾਈਮ ਲੰਘੀ ਜਾਂਦਾ, ਹੁਣ ਇੱਥੇ ਬੈਠੇ ਹਾਂ, ਕਦੇ ਫਿਰ ਗੱਲਬਾਤ ਕਰ ਲਾਂਗੇ ਇੱਥੇ ਵਾਲੀ।
ਠੀਕ ਆ। ਹਾਂ, ਨਹੀਂ ਕਰਾਂਗੇ ਜੀ, ਇਹ ਵੀ ਆਪਾਂ ਗੱਲਬਾਤ ਕਰਾਂਗੇ। ਬਟ ਮੇਰੇ ਮਨ ਦੇ ਵਿੱਚ ਸੀਗਾ ਵੀ ਦੇਖੋ ਜੀ, ਪੁਰਾਣੇ ਕਈ ਤਜਰਬੇ ਨਾ ਆਪਾਂ ਨੂੰ ਚੰਗੀ ਸਿੱਖਿਆ ਦੇ ਜਾਂਦੇ ਹੁੰਦੇ ਆ ਤੇ ਸਮਝਣੀਆਂ ਚਾਹੀਦੀਆਂ ਇਹ ਗੱਲਾਂ ਹਨਾ।
ਹੂੰ।
ਕਈ ਵਾਰ ਆਪਣੇ ਆਪਣੇ ਵੱਡਿਆਂ ਨਾਲ ਬੈਠ ਕੇ ਆਪਾਂ ਗੱਲਬਾਤ ਕਰਦੇ ਹਾਂ ਤਾਂ ਬਹੁਤ ਕੁਝ ਪਤਾ ਲੱਗਦਾ ਆਪਾਂ ਨੂੰ।
ਹਾਂ।
ਤੇ ਬਾਕੀ ਠੀਕ ਹੈ ਜੀ, ਇੱਕ ਨਿਮਾਣੀ ਜਿਹੀ ਛੋਟੀ ਜਿਹੀ ਕੋਸ਼ਿਸ਼ ਸੀਗੀ ਤੁਹਾਡੇ ਨਾਲ ਸਾਂਝੀ ਕੀਤੀ ਆ। ਤੇ ਠੰਡ ਹੋ ਗਈ, ਹੁਣ ਆਪਾਂ ਵੀ ਅੰਦਰ ਚੱਲੀਏ ਨਾ, ਪਹਿਲਾਂ ਠੰਡ ਲੱਗ ਰਹੀ ਹੈ ਥੋੜ੍ਹੀ ਥੋੜ੍ਹੀ।
ਅੰਦਰ ਚੱਲੀਏ, ਹਾਂ ਚੱਲੀਏ।
ਤੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ, ਆਪਣੀ ਫੀਡਬੈਕ ਕਮੈਂਟਸ ਦੇ ਜ਼ਰੀਏ ਜ਼ਰੂਰ ਦਿਓ। ਤੇ ਬਾਕੀ ਕਮੈਂਟ ਦੇ ਵਿੱਚ ਦੱਸਿਓ, ਆਪਾਂ ਕੋਸ਼ਿਸ਼ ਕਰਾਂਗੇ ਜਲਦੀ ਹੀ ਇੱਕ ਵੀਡੀਓ ਮੰਮੀ ਡੈਡੀ ਨਾਲ ਬੈਠ ਕੇ ਬਣਾਈਏ, ਉਹਨਾਂ ਦਾ ਸਫ਼ਰ india ਦਾ ਤੇ ਫਿਰ ਇੱਥੇ newzealand ਦਾ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਠੀਕ ਹੈ ਜੀ, ਕਰਦੇ ਹਾਂ ਵੀਡੀਓ ਫਿਨਿਸ਼, ਅਗਲੀ 'ਚ ਮਿਲਦੇ ਹਾਂ। ਉਦੋਂ ਤੱਕ ਲਈ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਵੀ, ਸਤਿ ਸ੍ਰੀ ਅਕਾਲ।